ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਛੋਟੇ ਪੁੱਤਰ ਬਾਬਾ ਗੁਰਦਿੱਤਾ ਜੀ ਦੀ ਵੰਸ਼ ਵਿੱਚ ਜਨਮੇ। ਜਨਮ ਸਮੇਂ ਗੁਰੂ ਹਰਗੋਬਿੰਦ ਸਿੰਘ ਜੀ ਆਪ ਮੌਜੂਦ ਸਨ। ਬੱਚੇ ਦੇ ਚਿਹਰੇ ਤੇ ਚਮਕਦਾ ਨੂਰ ਵੇਖ ਕੇ ਗੁਰੂ ਜੀ ਨੇ ਉਹਨਾਂ ਦਾ ਨਾਮ ਹਰਿਕ੍ਰਿਸ਼ਨ ਰੱਖਿਆ। ਹਰੀ ਦਾ ਮਤਲਬ ਪ੍ਰਭੂ ਅਤੇ ਕ੍ਰਿਸ਼ਨ ਦਾ ਮਤਲਬ ਹੈ ਸੇਵਾ ਕਰਨ ਵਾਲਾ। ਜਦੋਂ ਗੁਰੂ ਹਰਿਕ੍ਰਿਸ਼ਨ ਜੀ ਦਿੱਲੀ ਪਹੁੰਚੇ, ਉੱਥੇ ਚੇਚਕ ਨਾਂ ਦੀ ਭਿਆਨਕ ਬਿਮਾਰੀ ਫੈਲ ਗਈ ਸੀ। ਹਜ਼ਾਰਾਂ ਲੋਕ ਮਰ ਰਹੇ ਸਨ। ਦਵਾਈ ਦੀ ਕੋਈ ਉਮੀਦ ਨਹੀਂ ਸੀ। ਇਸ ਹਾਲਾਤਾਂ ਵਿੱਚ ਜਿੱਥੇ ਲੋਕ ਬਿਮਾਰਾਂ ਦੇ ਨੇੜੇ ਆਉਣ ਤੋਂ ਵੀ ਡਰ ਰਹੇ ਸਨ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਆਪਣੀ ਗੋਦ ਵਿੱਚ ਚੱਕਿਆ, ਪਾਣੀ ਪਿਲਾਇਆ ਤੇ ਸੇਵਾ ਕੀਤੀ। ਜਿਹੜੇ ਲੋਕ ਹਰੇਕ ਪਾਸੋਂ ਨਿਰਾਸ਼ ਹੋ ਚੁੱਕੇ ਸਨ, ਉਹਨਾਂ ਲਈ ਗੁਰੂ ਜੀ ਇੱਕ ਹੀ ਸਹਾਰਾ ਬਣੇ। ਸੇਵਾ ਕਰਦਿਆਂ ਗੁਰੂ ਜੀ ਆਪ ਬਿਮਾਰ ਹੋਏ ਤੇ ਅੰਤ ਵਿੱਚ ਆਪਣੇ ਸਰੀਰ ਨੂੰ ਤਿਆਗ ਦਿੱਤਾ। ਸਿੱਖ ਇਤਿਹਾਸ ਵਿੱਚ ਇਹ ਇੱਕੋ ਗੁਰੂ ਹਨ ਜਿਨ੍ਹਾਂ ਨੇ ਜੰਗ ਦੇ ਮੈਦਾਨ ਵਿੱਚ ਸ਼ਹੀਦੀ ਨਹੀਂ, ਸੇਵਾ ਕਰਦਿਆਂ ਸੰਸਾਰ ਛੱਡਿਆ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਜ਼ਿੰਦਗੀ ਸਾਨੂੰ ਇੱਕ ਵੱਡਾ ਪਾਠ ਸਿਖਾਉਂਦੀ ਹੈ। ਸੇਵਾ ਸਭ ਤੋਂ ਵੱਡੀ ਭਗਤੀ ਹੈ।